ਜ਼ਿੰਦਗੀ ਵਿੱਚ ਸਾਧਨਾਂ ਦੀ ਗੱਲ ਕਰੀਏ, ਸਾਧਨਾਂ ਦਾ ਸਾਡੀ ਜ਼ਿੰਦਗੀ ਵਿੱਚ ਕੀ ਰੋਲ ਰਿਹਾ। ਹੌਲੀ ਹੌਲੀ ਬੈਲ ਗੱਡੀਆਂ ਦਾ ਸਮਾਂ ਆਇਆ, ਬੈਲ ਗੱਡੀਆਂ ਤੋਂ ਸਾਈਕਲਾਂ ਦਾ ਸਮਾਂ ਆਇਆ ਤੇ ਸਾਈਕਲਾਂ ਤੋਂ ਮੋਟਰਸਾਈਕਲਾਂ ਦਾ ਸਮਾਂ ਆਇਆ। ਤੇ ਜਿਹੜਾ ਲਗਭਗ 80 ਦੇ ਦਹਾਕੇ ਵਿੱਚ ਮੋਟਰਸਾਈਕਲ ਮਾਰਕੀਟ ਦੇ ਵਿੱਚ ਆਇਆ ਸੀ, ਡੀਜ਼ਲ ਮੋਟਰਸਾਈਕਲ। ਸੰਨ 2000 ਦੇ ਲਾਗੇ ਬੰਨੇ ਜਿਹੜੀ ਕੰਪਨੀ ਮੋਟਰਸਾਈਕਲ ਬਣਨੇ ਬੰਦ ਹੋ ਗਿਆ ਸੀ। ਤੇ ਇਹਦੇ ਆਪਾਂ ਪੁਰਾਣੇ ਹਾਲਾਤ ਤੁਹਾਨੂੰ ਵਿੱਚ ਵੀਡੀਓ ਦੇ ਕਲਿੱਪ ਲਾ ਕੇ ਦਿਖਾ ਦਾਂਗੇ। ਮੋਡੀਫਾਈ ਹੋਣ ਤੋਂ ਬਾਅਦ ਇਹਦੇ ਜਿਹੜੇ ਨਵੇਂ ਹਾਲਾਤ ਆ, ਉਹ ਤੁਹਾਡੇ ਸਾਹਮਣੇ ਆ। ਤੇ ਧੰਨਵਾਦ, ਪਹਿਲਾਂ ਤੁਸੀਂ ਸਾਨੂੰ ਪੁਰਾਣੇ ਮੋਟਰਸਾਈਕਲ ਦੇ ਦਰਸ਼ਨ ਕਰਵਾਏ ਆ।
ਬਾਪੂ ਨੇ ਬੜੇ ਸ਼ੌਂਕ ਨਾਲ ਲੈ ਕੇ ਦਿੱਤਾ ਸੀ।
ਠੀਕ ਹੈ ਜੀ।
ਉਦੋਂ 1 ਕਿੱਲਾ ਜ਼ਮੀਨ ਆਉਂਦੀ ਜਦੋਂ ਮੈਂ ਮੋਟਰਸਾਈਕਲ ਲਿਆ।
ਤਾਂ ਇੱਥੇ ਲਗਭਗ ਕਿੰਨਾ ਖਰਚਾ ਆ ਗਿਆ ਤੁਹਾਡਾ? ਤੇ ਤੁਹਾਨੂੰ ਇਹਨਾਂ ਦਾ ਕੰਮ ਕਿਵੇਂ ਲੱਗਾ ਬਾਈ?
ਅਨੰਦਪੁਰ ਸਾਹਿਬ 80 ਰੁਪਏ ਚੋ ਕੇ ਮੁੜਦਾ ਰਿਹਾ।
ਅੱਛਾ, ਦੱਸਿਆ ਵੀ ਤੂੜੀ ਚੋਂ ਦੱਬਿਆ ਹੋਇਆ ਕੱਢਿਆ ਇਹ।
ਤੂੜੀ ਚੋਂ ਇਸ ਤਰ੍ਹਾਂ।
ਤੁਹਾਨੂੰ ਲੱਗਦਾ ਸੀਗਾ ਵੀ ਇਹ ਮਤਲਬ ਚੱਲਣ ਦੀ ਹਾਲਤ ਵਿੱਚ ਹੋ ਜਾਊਗਾ? ਤੁਹਾਨੂੰ ਲੱਗਦਾ ਵੀ ਉਹੀ ਪਹਿਲਾ ਮੋਟਰਸਾਈਕਲ ਹੀ ਆ ਜਿਹੜਾ ਤੂੜੀ ਚੋਂ ਕੱਢਿਆ? ਤੇ 10 ਚੋਂ ਕਿੰਨੇ ਨੰਬਰ ਦਵੋਗੇ ਭਾਜੀ ਹੁਣਾਂ ਨੂੰ ਤੁਸੀਂ? ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਨਵੀਂ ਵੀਡੀਓ ਦੇ ਵਿੱਚ। ਤੇ ਆਪਾਂ ਜ਼ਿੰਦਗੀ ਵਿੱਚ ਸਾਧਨਾਂ ਦੀ ਗੱਲ ਕਰੀਏ, ਸਾਧਨਾਂ ਦਾ ਸਾਡੀ ਜ਼ਿੰਦਗੀ ਵਿੱਚ ਕੀ ਰੋਲ ਰਿਹਾ। ਬੰਦੇ ਨੇ ਇੱਕ ਥਾਂ ਤੋਂ ਦੂਜੀ ਥਾਂ ਤੇ ਜਾਣਾ, ਪਹਿਲਾਂ ਬੰਦਾ ਅਜੋਕੇ ਸਮੇਂ ਵਿੱਚ ਪੈਦਲ ਚੱਲਦਾ ਸੀ, ਫਿਰ ਉਹ ਹੌਲੀ ਹੌਲੀ ਬੈਲ ਗੱਡੀਆਂ ਦਾ ਸਮਾਂ ਆਇਆ, ਬੈਲ ਗੱਡੀਆਂ ਤੋਂ ਸਾਈਕਲਾਂ ਦਾ ਸਮਾਂ ਆਇਆ ਤੇ ਸਾਈਕਲਾਂ ਤੋਂ ਮੋਟਰਸਾਈਕਲਾਂ ਦਾ ਸਮਾਂ ਆਇਆ। ਤੇ ਪੁਰਾਣੇ ਸਮੇਂ ਦੇ ਮੋਟਰਸਾਈਕਲ ਤੇ ਨਵੇਂ ਦੇ ਸਮੇਂ ਦੇ ਜਿਹੜੇ ਮੋਟਰਸਾਈਕਲ ਆ, ਤੇ ਉਹਨਾਂ ਦੀ ਭਰਮਾਰ ਹਮੇਸ਼ਾ ਸਮੇਂ ਦੇ ਨਾਲ ਬਦਲਦੇ ਰਹੇ ਆ। ਤੇ ਪਰ ਜਿਹੜੇ ਮੋਟਰਸਾਈਕਲ ਦੇ ਕੋਲ ਮੈਂ ਖੜ੍ਹਾ, ਇਹ ਪੁਰਾਣੇ ਸਮੇਂ ਦਾ ਮੋਟਰਸਾਈਕਲ ਤੇ ਜਿਹੜਾ ਲਗਭਗ 80 ਦੇ ਦਹਾਕੇ ਵਿੱਚ ਮੋਟਰਸਾਈਕਲ ਮਾਰਕੀਟ ਦੇ ਵਿੱਚ ਆਇਆ ਸੀ, ਡੀਜ਼ਲ ਮੋਟਰਸਾਈਕਲ। ਪਹਿਲਾ ਮੋਟਰਸਾਈਕਲ ਸੀ ਜਿਹੜਾ ਡੀਜ਼ਲ ਤੇ ਆਇਆ। ਤੇ ਪਰ ਲਗਭਗ ਸੰਨ 2000 ਦੇ ਲਾਗੇ ਬੰਨੇ ਜਿਹੜੀ ਕੰਪਨੀ ਮੋਟਰਸਾਈਕਲ ਬਣਨੇ ਬੰਦ ਹੋ ਗਿਆ ਸੀ। ਤੇ ਪਰ ਇਹਨਾਂ ਦੀਆਂ ਯਾਦਾਂ ਨੂੰ ਅੱਜ ਤਾਜ਼ਾ ਕੀਤਾ ਦਿਆਲ ਆਟੋ ਵਰਕਸ, ਪਿੰਡ ਟਿੱਬਾ, ਜ਼ਿਲ੍ਹਾ ਕਪੂਰਥਲਾ ਵਿਖੇ। ਤੇ ਇਹਦੇ ਆਪਾਂ ਪੁਰਾਣੇ ਹਾਲਾਤ ਤੁਹਾਨੂੰ ਵਿੱਚ ਵੀਡੀਓ ਦੇ ਕਲਿੱਪ ਲਾ ਕੇ ਦਿਖਾ ਦਾਂਗੇ। ਤੇ ਉਹ ਮੋਡੀਫਾਈ ਹੋਣ ਤੋਂ ਬਾਅਦ ਇਹਦੇ ਜਿਹੜੇ ਨਵੇਂ ਹਾਲਾਤ ਆ, ਉਹ ਤੁਹਾਡੇ ਸਾਹਮਣੇ ਆ। ਤੇ ਬਾਕੀ ਆਪਾਂ ਮੋਡੀਫਿਕੇਸ਼ਨ ਬਾਰੇ ਹੋਰ ਜ਼ਿਆਦਾ ਜਾਣਕਾਰੀ ਦਿਆਲ ਆਟੋ ਵਰਕਸ ਦੇ ਜਿਹੜੇ ਓਨਰ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰਕੇ ਅੰਦਰ ਤੇ ਤੁਹਾਡੇ ਨਾਲ ਸਾਂਝੀ ਕਰਦੇ ਆ। ਆਜੋ ਆਪਾਂ ਅੰਦਰ ਉਹਨਾਂ ਨਾਲ ਸੰਪਰਕ ਕਰਦੇ ਆ, ਜੇ ਬਾਈ ਹੁਣੀ ਫ੍ਰੀ ਆ ਗੱਲਬਾਤ ਕਰਦੇ ਆ। ਭਾਜੀ, ਕੀ ਹਾਲ ਆ? ਦਿਆਲ ਆਟੋ ਵਰਕਸ?
ਹਾਂਜੀ, ਹਾਂਜੀ।
ਸਹੀ ਟਿਕਾਣੇ ਆਏ ਆ?
ਬਿਲਕੁਲ ਸਹੀ ਜੀ, ਬਿਲਕੁਲ।
ਤੇ ਇਹ ਬਾਈ ਵੀਰ ਦਾ ਆਪਣਾ ਨਾਮ ਦੱਸ ਦਿਓ ਪਹਿਲਾਂ।
ਮੇਰਾ ਨਾਮ ਆ ਜੀ ਅਰਪਨ ਸਿੰਘ ਝੰਡ।
ਠੀਕ ਆ ਜੀ।
ਹਾਂਜੀ, ਹਾਂਜੀ।
ਤੇ ਇਹਨਾਂ ਵੀਰਾਂ ਨੇ ਜਿਹੜਾ ਆਪਾਂ ਬਾਹਰ ਮੋਟਰਸਾਈਕਲ ਦੇਖਿਆ, ਮੋਡੀਫਾਈ ਕੀਤਾ ਹੋਇਆ ਇਹਨਾਂ ਵੱਲੋਂ, ਤੇ ਆਪਣੇ ਕੋਲ ਹੈ ਟਾਈਮ, ਥੋੜ੍ਹੀ ਜਿਹੀ ਗੱਲਬਾਤ ਕਰ ਲਈਏ?
ਜ਼ਰੂਰ, ਜ਼ਰੂਰ, ਆ ਜਾਓ ਬਾਈ ਜੀ ਅੰਦਰ।
ਆ ਜਾਓ।
ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹੋਰ ਭਾਜੀ, ਕੀ ਹਾਲ ਆ?
ਬਹੁਤ ਬਹੁਤ ਵਧੀਆ ਜੀ। ਤੇ ਸਾਨੂੰ ਥੋੜ੍ਹਾ ਜਿਹਾ ਸਮਾਂ ਚਾਹੀਦਾ, ਤੁਹਾਡੇ ਨਾਲ ਗੱਲਬਾਤ ਕਰਨੀ ਆਪਾਂ।
ਠੀਕ ਹੈ ਜੀ।
ਹਾਂਜੀ ਦੋਸਤੋ, ਇਹ ਨੇ ਆਪਣੇ ਦਿਆਲ ਆਟੋ ਵਰਕਸ ਵਾਲੇ ਭਾਜੀ। ਤੇ ਆਪਾਂ ਬਾਹਰ ਪਹਿਲਾਂ ਮੋਡੀਫਾਈ ਮੋਟਰਸਾਈਕਲ ਜਿਹੜਾ ਕੀਤਾ, ਉਹਦੇ ਬਾਰੇ ਆਪਾਂ ਗੱਲ ਕੀਤੀ ਆ, ਆਪਾਂ ਨੂੰ ਵੀ ਜਾਣਕਾਰੀ ਮਿਲੀ ਸੀ। ਤੇ ਕਹਿੰਦੇ ਇਹਨਾਂ ਨੇ ਹੋਰ ਵੀ ਕਾਫੀ ਮੋਟਰਸਾਈਕਲ ਜਿਹੜੇ ਆ ਮੋਡੀਫਾਈ ਕਰਕੇ ਦਿੰਦੇ ਆ। ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆ ਤੇ ਇਹ ਜਾਣਕਾਰੀ ਦੇਣਗੇ ਕਿੰਨਾ ਸਮੇਂ 'ਚ ਤਿਆਰ ਕਰਕੇ ਦਿੰਦੇ ਆ, ਕਿੰਨਾ ਕੁ ਖਰਚਾ ਆ ਜਾਂਦਾ ਆ ਤੇ ਹੋਰ ਕਿਹੜੇ ਕਿਹੜੇ ਤਰ੍ਹਾਂ ਦੇ ਕੰਮ ਇੱਥੇ ਜਿਹੜੇ ਆ ਮੋਟਰਸਾਈਕਲ ਸੰਬੰਧੀ ਕਰਦੇ ਆ। ਭਾਜੀ, ਸਵਾਗਤ ਆ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਧੰਨਵਾਦ, ਤੁਸੀਂ ਬਿਜੀ ਕਾਫੀ ਸੀਗੇ, ਸਾਨੂੰ ਫਿਰ ਵੀ ਟਾਈਮ ਦਿੱਤਾ ਹੈ।
ਜੀ
ਤੇ ਬਾਹਰ ਇੱਕ ਮੋਟਰਸਾਈਕਲ ਖੜ੍ਹਾ ਦੇਖਿਆ ਆਪਾਂ ਸੂਰਜ ਤੁਹਾਡੇ ਕੋਲ।
ਹਾਂਜੀ, ਹਾਂਜੀ।
ਤੇ ਤੁਸੀਂ ਮੋਡੀਫਾਈ ਕੀਤਾ।
ਹਾਂਜੀ।
ਤੇ ਕਿੰਨੇ ਦਿਨ ਹੋ ਗਏ ਆਏ ਨੂੰ ਤੁਹਾਡੇ ਕੋਲ, ਕੀ ਹਾਲਤ ਸੀ ਇਹਦੀ ਤੇ ਕਿੰਨੇ ਟਾਈਮ ਵਿੱਚ ਤਿਆਰ ਹੋ ਗਿਆ ਤੇ ਕਿੰਨਾ ਖਰਚਾ ਆਇਆ ਇਹਦੇ ਤੇ?
ਸਾਡੇ ਕੋਲ ਜਦੋਂ ਆਈ, ਲੱਦ ਕੇ ਲਿਆਏ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ।
ਅੱਛਾ।
ਉਹ ਹੈਗੀ ਸੀਗੀ ਜਿਪਸੀ ਦੇ ਵਿੱਚ ਲੱਦ ਕੇ ਲਿਆਏ ਸੀਗੇ।
ਅੱਛਾ।
ਹਾਲਤ ਬਹੁਤ
ਯਾਨੀ ਕਿ ਚੱਲਣ ਦੀ ਹਾਲਤ ਵਿੱਚ ਬਿਲਕੁਲ ਨਹੀਂ, ਕਬਾੜ।
ਬਹੁਤ ਜ਼ਿਆਦਾ, ਜਾਣੀ ਕਿ ਉਹਨਾਂ ਦੇ ਘਰਦਿਆਂ ਨੇ, ਭਈਆਂ ਨੇ ਜਾਣੀ ਕਿ ਤੂੜੀ ਵਿੱਚ ਹੀ ਦੱਬ ਦਿੱਤਾ ਸੀ ਤੇ ਹੁਣ ਸਾਲ ਬਾਅਦ ਲੱਭਾ ਉਹਨਾਂ ਨੂੰ ਮੋਟਰਸਾਈਕਲ।
ਅੱਛਾ।
ਹਾਂਜੀ, ਫਿਰ ਉਹਨਾਂ
ਤੂੜੀ ਵਿੱਚੋਂ ਲੱਭਾ, ਉਹਦਾ ਫਿਰ ਮਤਲਬ ਉਹਨਾਂ ਨੂੰ ਗਿਫਟ ਹੀ ਮਿਲ ਗਿਆ ਕਹਿਣਾ।
ਹਾਂਜੀ, ਹਾਂਜੀ, ਉਹਨਾਂ ਨੇ ਸਾਡੇ ਨਾਲ ਕਿਤੇ ਸੰਪਰਕ ਕੀਤਾ, ਫੋਨ ਨੰਬਰ ਲੱਭ ਲੁੱਭ ਕੇ।
ਅੱਛਾ।
ਤੇ ਕਹਿੰਦੇ ਇੱਦਾਂ ਉੱਦਾਂ ਕਰਕੇ ਵੀ ਅਸੀਂ ਮੋਟਰਸਾਈਕਲ ਬਣਾਉਣਾ ਚਾਹੁੰਦੇ ਹਾਂ, ਟੌਰਸ ਆ ਸਾਡੇ ਕੋਲ 97 ਮਾਡਲ।
ਠੀਕ ਆ।
ਡੀਜ਼ਲ ਤੇ ਚੱਲਦਾ ਹੈਗਾ, ਤੁਸੀਂ ਕਰਦੇ ਆ ਕੰਮ ਉਹਦਾ? ਮੈਂ ਕਿਹਾ ਹਾਂਜੀ, ਜਨਰਲ ਕਰਦੇ ਹਾਂ। ਅਸੀਂ ਤੇ 1983 ਤੋਂ ਲੱਗੇ ਹੋਏ ਇਸ ਕੰਮ 'ਚ। ਪਹਿਲਾਂ ਸੂਰਜ ਹੁੰਦਾ ਹੁੰਦਾ ਸੀ, ਉਹ ਬਹੁਤ ਕੀਤਾ ਹੈਗਾ।
ਠੀਕ ਆ ਜੀ।
ਹਾਂਜੀ, ਪਹਿਲਾਂ ਮੇਰੀ ਦੁਕਾਨ ਉੱਥੇ ਫਿਰ ਪਿੱਛੇ ਸੀਗੀ, ਫਿਰ ਮੈਂ ਇੱਥੇ 2001 'ਚ ਆਹ ਨਵੀਂ ਸ਼ਾਪ ਪਾਈ ਆ ਕੇ ਇੱਥੇ, ਫਿਰ ਪਿੰਡ ਸਾਡਾ ਟਿੱਬਾ ਹੀ ਆ ਜੀ। ਤੇ ਜਿੱਦਾਂ ਦਾ ਮਰਜ਼ੀ ਕੋਈ ਵੀ ਵਹੀਕਲ ਹੋਵੇ, ਪੈਟਰੋਲ ਵਾਲਾ ਹੋਵੇ, ਐਕਟਿਵਾ ਹੋਵੇ, ਚੇਤਕ ਸਕੂਟਰ ਹੋਵੇ, ਅੱਛਾ, ਜਨਰਲ ਓਵਰਹਾਲ, ਜਾਣੀ ਕਿ ਫੁੱਲ, ਕਿਸੇ ਨੂੰ ਕਿਤੇ ਕੋਈ ਸਮਾਨ ਲਿਆਉਣ ਦੀ ਲੋੜ ਨਹੀਂ।
ਹਾਂਜੀ।
ਸਾਡਾ
ਤੇ ਆਪਾਂ ਪਹਿਲਾਂ ਇਹਦੀ ਗੱਲ ਕਰਦੇ ਹਾਂ, ਇਹ ਤੁਹਾਡੇ ਕੋਲ ਕਿੰਨੇ ਦਿਨ ਹੋ ਗਏ ਮੋਟਰਸਾਈਕਲ?
ਇਹ ਸਾਡੇ ਕੋਲ 31 ਤਰੀਕ ਨੂੰ ਖੁੱਲ੍ਹਾ ਸੀ।
ਇਹ ਐਸੇ 31 ਨੂੰ?
ਹਾਂਜੀ, 31/6।
ਪਿਛਲੀ 31।
ਅੱਛਾ, ਪਿਛਲੀ 31 ਨੂੰ, ਯਾਨੀ ਕਿ ਮਹੀਨਾ ਹੋ ਗਿਆ ਨਾ।
ਹਾਂਜੀ, ਉਹਨਾਂ ਨਾਲ ਅਸੀਂ ਡੇਢ ਮਹੀਨੇ ਦੀ ਗੱਲ ਕੀਤੀ ਵੀ ਅਸੀਂ ਤੁਹਾਨੂੰ ਡੇਢ ਮਹੀਨੇ 'ਚ ਦੇਵਾਂਗੇ ਬਣਾ ਕੇ।
ਠੀਕ ਆ ਜੀ।
ਸਾਨੂੰ ਸਮਾਨ ਸਮੂਨ ਇਕੱਠਾ ਉਠਾ ਕਰਦਿਆਂ ਕੁਰਦਿਆਂ ਕਦੇ ਨਿੱਕਲ ਦਾ ਦੇ ਦਿੱਤਾ, ਕਦੇ ਰੰਗ ਦਾ ਦੇ ਦਿੱਤਾ, ਕਿਤੇ ਇੰਜਣ ਕਰਨਾ ਦੇ ਦਿੱਤਾ।
ਓਕੇ।
ਸਾਡਾ ਖਰਾਦੇ ਕੋਲ ਵੀ ਜਾਂਦਾ ਜਲੰਧਰ ਸਾਰਾ ਸਿਸਟਮ ਜਿਹਾ।
ਓਕੇ।
ਤੇ ਨਿੱਕਲ ਵੀ ਅਸੀਂ ਜਲੰਧਰ ਤੋਂ ਹੀ ਕਰਾਉਂਦੇ ਹੈਗੇ ਆ।
ਠੀਕ ਆ ਜੀ।
ਸਾਰਾ ਸਮਾਨ ਇਕੱਠਾ ਉਠਾ ਕਰਕੇ ਫਿਰ ਅਸੀਂ ਇੰਜਣ ਓਵਰਹਾਲ ਕਰਕੇ ਰੰਗ ਤੇ ਭੇਜ ਦਿੱਤਾ, ਰੰਗ ਵਾਲਾ ਸਮਾਨ ਸਾਰਾ ਰੰਗ ਤੇ ਭੇਜਤਾ।
ਠੀਕ ਆ।
ਨਿੱਕਲ ਨਿੱਕਲ ਤੇ ਚਲਾ ਗਿਆ।
ਠੀਕ ਆ।
ਸਾਨੂੰ ਗੇਅਰ ਬਾਕਸ ਦੀ ਲੋੜ ਸੀ, ਗੇਅਰ ਬਾਕਸ ਅਸੀਂ ਰੈਡੀ ਕਰ ਲਿਆ। ਬਾਕੀ ਜੋ ਹੋਰ ਸਾਰਾ ਸਮਾਨ A to Z ਨਵਾਂ ਹੀ ਆ ਜੋ
ਲਗਭਗ ਭਾਜੀ ਇਹਨੂੰ ਮਹੀਨੇ ਤੋਂ ਵੀ ਘੱਟ ਟਾਈਮ 'ਚ ਆਪਾਂ ਤਿਆਰ ਕਰਤਾ ਹੈ।
ਹਾਂਜੀ, ਡੇਢ ਮਹੀਨੇ ਦਾ ਹੀ ਟਾਈਮ ਲੈ ਕੇ।
ਡੇਢ ਮਹੀਨੇ ਦਾ ਟਾਈਮ ਲੈ ਕੇ 31 ਦਿਨ 'ਚ ਤਿਆਰ ਕਰਤਾ।
ਅਸੀਂ 31 ਦਿਨਾਂ 'ਚ ਤਿਆਰ ਕਰਤਾ। 31 ਦਿਨ।
ਯਾਨੀ ਕਿ ਸਮੇਂ ਤੋਂ ਪਹਿਲਾਂ ਤੇ ਇਹਦਾ ਜਿੱਦਾਂ ਸਮਾਨ ਜਿਹੜਾ ਇਹਦਾ ਹੈਗਾ ਆ, ਇਹ ਆਸਾਨੀ ਨਾਲ ਆਪਣੇ ਲੋਕਲ ਮਿਲ ਜਾਂਦਾ ਕਿ ਜਾਂ ਮਤਲਬ ਜਲੰਧਰ ਹੀ ਜਾਣਾ ਪੈਂਦਾ ਸਪੈਸ਼ਲ?
ਹਾਂਜੀ। ਜਲੰਧਰ ਹੀ ਜਾਣਾ ਪੈਂਦਾ ਲਗਭਗ, ਸਮਾਨ ਇਹਦਾ ਫਿਰ ਤੁਰ ਕੇ ਲੈਣਾ ਪੈਂਦਾ ਇਹ ਸਾਰਾ ਜੀ। ਉਹ ਸਾਨੂੰ ਹੀ ਯਾਨੀ ਕਿ ਇਹਦੇ ਬਾਰੇ ਲਗਭਗ ਨੌਲੇਜ ਆ, ਜਿੱਥੋਂ ਜਿੱਥੋਂ ਮਿਲਦਾ ਸਿਸਟਮ ਸਾਰਾ।
ਹਾਂ। ਹੂੰ। ਤੇ ਇਹ ਮੈਂ ਦੇਖਿਆ ਬਾਹਰ, ਜਿੱਦਾਂ ਕਹ ਲਓ ਵੀ ਸ਼ਕਲ ਤਾਂ ਹੁਣ ਇੱਕ ਹਿਸਾਬ ਦੀ ਬੁਲਟ ਵਾਲੀ ਲੱਗਦੀ ਆ, ਪਰ ਅਕਲ ਕਹਿੰਦੇ ਵਿੱਚ ਹਜੇ ਉਹ ਡੀਜ਼ਲ ਵਾਲੀ ਆ, ਉਹ ਸੂਰਜ ਵਾਲੀ ਆ ਨਾ।
ਬੁਲਟ ਵਾਲੀ, ਹਾਂਜੀ ਹਾਂਜੀ ਹਾਂਜੀ। ਹਾਂ, ਡੀਜ਼ਲ ਵਾਲੀ, ਡੀਜ਼ਲ ਵਾਲੀ। ਹਾਂਜੀ, ਇਹਦੀ ਇੱਦਾਂ ਇਹਦੀ ਐਵਰੇਜ 70 ਕਿਲੋਮੀਟਰ ਐਵਰੇਜ ਹੁੰਦੀ ਹੈ 1 ਲੀਟਰ ਦੀ।
ਠੀਕ ਆ ਜੀ।
ਹਾਂਜੀ ਹਾਂਜੀ, ਤੇ ਸਪੀਡ ਵੀ ਇਹਦੀ 75 80 ਘੱਟੋ ਘੱਟ ਹੁੰਦੀ ਹੈਗੀ ਆ।
70 ਕਿਲੋਮੀਟਰ। ਠੀਕ
ਕੰਪਨੀ ਭਾਜੀ,
ਹਾਂਜੀ
ਆ।
ਕੰਪਨੀ ਤਾਂ ਕਲੇਮ ਕਰਦੀ ਆ 85 ਤੋਂ 90 ਦੀ ਐਵਰੇਜ, ਪਰ ਫਿਰ ਵੀ 70 75 ਦੀ ਐਵਰੇਜ ਦੇ ਦਿੰਦਾ ਆਸਾਨੀ ਨਾਲ।
ਹਾਂਜੀ, ਯਾਨੀ ਕਿ ਅਸੀਂ ਇਹਨੂੰ ਇੰਨੀ ਪਿਕਅਪ ਇਹਦੀ ਦਿੱਤੀ ਵੀ ਆ ਵੀ ਜੇ ਤੁਸੀਂ ਡੀਜ਼ਲ ਵੇਖ ਕੇ ਵੀ ਕਹੋ ਵੀ ਅਸੀਂ ਕਿਸੇ ਬੱਸ ਨੂੰ ਕ੍ਰਾਸ ਕਰਨਾ,
ਹਾਂਜੀ,
ਹਾਂਜੀ।
ਤੇ ਤੁਸੀਂ ਬੱਸ ਨੂੰ ਕ੍ਰਾਸ ਕਰਦੇ ਬਹੁਤ ਵਧੀਆ।
ਠੀਕ ਆ।
ਨਹੀਂ ਡੀਜ਼ਲ ਮੋਟਰਸਾਈਕਲ ਜਿਹੜੇ ਆ ਉਹ ਮਗਰ ਹੀ ਤੁਰੇ ਜਾਂਦੇ ਹੁੰਦੇ ਸੀ।
ਇਹ ਇੱਕ ਮੈਂ ਇਹ ਵੇਖਿਆ, ਇਹ ਵਾਲਾ ਮੋਟਰਸਾਈਕਲ ਜਿਹੜਾ ਆ ਡੀਜ਼ਲ, ਇਹ ਕੰਬਾਈਨਾਂ ਵਾਲੇ ਬਹੁਤ ਰੱਖਦੇ ਆ, ਕਾਰਨ?
ਹਾਂਜੀ ਹਾਂਜੀ, ਕੰਬਾਈਨ ਵਾਲੇ ਇੱਦਾਂ ਉਹਨਾਂ ਨਾਲ ਵੀ ਉਹਨਾਂ ਦੇ ਚੱਲਦੇ ਮੋਟਰਸਾਈਕਲ ਬਹੁਤ ਜ਼ਿਆਦਾ ਹੁੰਦੇ ਆ, ਕਿਉਂਕਿ ਜਿਹੜੇ ਉਹਨਾਂ ਦੇ ਮੁਲਾਜ਼ਮ ਰੱਖੇ ਹੁੰਦੇ ਕੰਬਾਈਨਾਂ ਦੇ ਉੱਤੇ, ਉਹਨਾਂ ਦੀ ਜ਼ਿਆਦਾ ਲਾਪਰਵਾਹੀ ਹੁੰਦੀ, ਸਾਂਭਣ ਦੀ ਵੀ ਇਹਨੂੰ ਲੋੜ ਨਹੀਂ ਪੈਂਦੀ ਯਾਨੀ ਕਿ ਲਗਭਗ।
ਹਾਂ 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 ਹਾਂ। ਉਹ ਦੂਜਾ ਮੇਰੇ ਹਿਸਾਬ ਨਾਲ ਖੱਤਿਆਂ ਵਿੱਚ ਵੀ ਧਾਕੜੇ ਆ ਮੋਟਰਸਾਈਕਲ ਹਨਾ,
ਹਾਂਜੀ ਹਾਂਜੀ ਹਾਂਜੀ,
ਬਹੁਤ।
ਬੁੱਕ ਦਾ।
ਕਿਉਂਕਿ ਦੂਜਾ ਜਿਹੜਾ ਪੈਟਰੋਲ ਵਾਲਾ ਬੁਲਟ ਆ ਉਹਦਾ ਉੱਦਾਂ ਖਰਚਾ ਬਹੁਤ ਆ, 40 ਕੁ ਦੀ ਐਵਰੇਜ ਕੱਢਦਾ। ਚਲੋ ਰੇਟ ਸੇਮ ਇੱਕੋ ਹੀ ਅੱਜ ਕੱਲ੍ਹ ਪੈਟਰੋਲ ਡੀਜ਼ਲ ਦੇ।
ਹਾਂ
ਫੇਰ ਹੀ ਇੱਕ ਵਾਰੀ ਅਸੀਂ ਰਿਪੇਅਰ ਕਰਤੀ, ਇਹਨੂੰ 10 ਸਾਲ ਤੱਕ ਦੇਖਣ ਦੀ ਲੋੜ ਨਹੀਂ, ਟਾਈਮ ਸਿਰ ਸਰਵਿਸ ਕਰਾ ਲਓ।
ਹਾਂ ਹਾਂ। ਠੀਕ ਆ। ਠੀਕ ਠੀਕ ਆ।
ਹਾਂਜੀ, ਔਰ ਜਨਰਲ ਓਵਰਹਾਲ ਆ, ਕੋਈ ਚੀਜ਼ ਵੀ ਨਹੀਂ ਉਹਨਾਂ ਛੱਡੀ ਹੈਗੀ ਇਹਦੇ 'ਚ ਪਾਉਣ ਤੋਂ ਵੀ ਇੱਥੋਂ ਦੀ ਕਿ ਅਲਾਈ ਵੀਲਾਂ ਤੀਕ, ਟਾਇਰਾਂ ਤੀਕ ਨਵੇਂ।
ਮੇਰੇ ਹਿਸਾਬ ਨਾਲ ਨਵੀਂ ਜਨਰੇਸ਼ਨ ਬਾਰੇ ਤੇ ਇਹ ਮੋਟਰਸਾਈਕਲ ਬਾਰੇ ਘੱਟ ਜਾਣਕਾਰੀ ਹੋਣੀ ਆ।
ਹਾਂਜੀ, ਉਹ ਇੱਦਾਂ ਨਾ।
ਲਗਭਗ ਜਿਹੜੇ 90 ਦੇ ਦਹਾਕੇ ਦੇ ਜਵਾਕ ਆ, ਜਿਨ੍ਹਾਂ ਨੇ ਚਲਾਇਆ ਤੇ ਜਾਂ ਜਿਨ੍ਹਾਂ ਨੇ ਇਹਦੇ ਵੇਖਿਆ ਜਾਂ ਉੱਦਾਂ ਵੀ ਝੂਟੇ ਲਏ ਨਾ ਇੱਥੇ ਬਹਿ ਕੇ, ਉਹ ਇਹਦੇ ਬਾਰੇ ਚੰਗੀ ਤਰ੍ਹਾਂ ਜਾਣਦੇ ਆ।
ਹਾਂਜੀ ਹਾਂਜੀ, ਜਾਣਦੇ ਜਾਣਦੇ।
ਤੇ ਇੱਕ ਤੁਸੀਂ ਜਾਣਕਾਰੀ ਦਿਓ ਵੀ ਇਹ ਲਗਭਗ ਇਹ ਵਾਲਾ ਮੋਟਰਸਾਈਕਲ ਕਿਹੜੇ ਸੰਨ ਵਿੱਚ ਆਇਆ ਸੀਗਾ ਮਾਰਕੀਟ ਦੇ ਵਿੱਚ?
ਜਿਹੜਾ ਇਹ ਹੈਗਾ ਜੀ ਬੁਲਟ ਦਾ, ਇਹ ਹੈਗਾ ਵਾ ਯਾਨੀ ਜਿਹੜਾ ਸੂਰਜ ਤੋਂ ਸ਼ੁਰੂ ਹੋਇਆ ਸੀ 1983 ਤੋਂ ਸ਼ੁਰੂ ਹੋ ਗਿਆ ਸੀ ਲਗਭਗ।
ਠੀਕ ਆ ਜੀ।
ਹਾਂਜੀ,
ਇਹ ਤਾਂ 83 ਦਾ ਹੈਗਾ ਵਾ।
ਤੇ
ਇਹ ਕੰਪਨੀ ਫਿਟਡ ਰਾਇਲ ਐਨਫੀਲਡ ਵੱਲੋਂ ਹੀ ਤਿਆਰ ਕੀਤਾ ਗਿਆ। ਇਹ ਸ਼ੁਰੂ ਤੋਂ ਇਹ ਰਾਇਲ ਐਨਫੀਲਡ ਹੀ ਇਹਨੂੰ ਕਰਦਾ ਆ ਰਿਹਾ ਵਾ, ਹਨਾ।
ਠੀਕ ਆ।
ਇਹ ਰਾਇਲ ਐਨਫੀਲਡ ਵੱਲੋਂ ਹੀ ਤਿਆਰ ਹੁੰਦਾ ਆ ਰਿਹਾ ਵਾ ਸ਼ੁਰੂ ਤੋਂ।
ਤੇ 1983 ਵਿੱਚ ਦੱਸਿਆ ਸੂਰਜ, ਹਾਂ।
ਉਹ ਸੂਰਜ ਮੋਟਰਸਾਈਕਲ ਸੀ ਪਹਿਲਾਂ ਸ਼ੁਰੂ ਹੋਇਆ। ਹਾਂਜੀ, ਉਹ ਇੱਦਾਂ ਹੋਇਆ ਗਿਆ ਸੀ, ਇਹ ਨਾ ਇੱਕ ਰਿਟ ਜੀ ਹੋ ਗਈ ਸੀ ਬੁਲਟ ਮੋਟਰਸਾਈਕਲ ਦੀ 1984 ਵਿੱਚ ਜਾ ਕੇ।
ਓਕੇ।
ਉਹ 3.5 ਹਾਰਸ ਪਾਵਰ ਦਾ ਹੁੰਦਾ ਸੀ ਤੇ ਉਹ ਇਹਨੇ ਆਪਣੀ ਸੈਂਟਰ ਗੌਰਮੈਂਟ ਜਾਂ ਪੰਜਾਬ ਗੌਰਮੈਂਟ ਬੰਦ ਕਰਤਾ ਸੀ ਬਿਲਕੁਲ। ਫਿਰ ਇਹਨਾਂ ਦਾ ਕੇਸ ਚੱਲਿਆ ਸੀ ਸੂਰਜ ਵਾਲਿਆਂ ਦਾ, ਉਹਨਾਂ ਨੇ ਫਿਰ 3.25 ਹਾਰਸ ਪਾਵਰ ਦੇ ਇਹਦੇ ਪੇਪਰ ਇਸ਼ੂ ਕਰਤੇ ਸੀ ਕਿ ਇਹਦੇ 'ਚ ਪੈਟਰੋਲ ਜਿੰਨੀ ਜਾਨ ਨਹੀਂ ਹੁੰਦੀ, ਥੋੜ੍ਹੀ ਪਾਵਰ ਘੱਟ ਹੁੰਦੀ ਪੈਟਰੋਲ ਨਾਲ, ਇਸ ਕਰਕੇ ਇਹਨੂੰ ਹਰੀ ਝੰਡੀ ਦੇ ਦਿੱਤੀ।
ਠੀਕ ਆ। ਠੀਕ ਆ। ਠੀਕ ਆ। ਹੂੰ। ਇਹ ਲਗਭਗ ਕਿੰਨੇ ਸਾਲ ਚੱਲਿਆ ਉਹ ਮਾਰਕੀਟ 'ਚ ਇਹ ਵਾਲਾ?
ਮਾਰਕੀਟ ਦੇਖ ਲਓ ਤੁਸੀਂ, 83 ਤੋਂ ਲੈ ਕੇ ਕਿੱਥੋਂ ਆ ਗਿਆ ਹੁਣ 83 ਤੇ ਕਿੰਨੇ ਆ, 7 90 ਤੇ 10 17, 17 ਤੇ 25 ਆ ਲਾ ਲਓ ਵਿੱਚ।
ਨਹੀਂ ਨਹੀਂ, ਹੁਣ ਤਾਂ ਚੱਲੀ ਜਾਂਦੇ, ਕਹਿਣ ਦਾ ਮੈਂ ਬਣਨੇ ਕਦੋਂ ਤੱਕ ਬਣਦੇ ਰਹੇ, ਮਤਲਬ ਇਹ ਏਜੰਸੀ?
ਉਹ ਤਾਂ 2000 ਤੱਕ ਬੰਦ ਹੋ ਗਏ, 2000 ਤੱਕ।
2000 ਦੀ ਬਣਦੇ ਰਹੇ
ਸੰਨ 2000 ਤੱਕ।
ਹਾਂਜੀ 2000 ਇਹਨਾਂ ਦੀ 2000 ਇਹਨਾਂ ਦਾ, 2000 ਦੇ ਵਿੱਚ ਇਹਨਾਂ ਦਾ ਸਾਰਾ ਸਿਸਟਮ ਬੰਦ ਹੋ ਗਿਆ ਸੀਗਾ ਡੀਜ਼ਲ ਨਾਲ, ਡੀਜ਼ਲ ਵਾਲਾ।
ਹਾਂਜੀ, ਸੂਰਜ ਲਗਭਗ। ਮੁੜ ਕੇ ਇਹ ਲੋਕਾਂ ਦੀ ਮੰਗ ਸੀਗੀ ਵੀ ਸਾਨੂੰ ਕੋਈ। ਹਾਂਜੀ
ਉਸ ਤੋਂ ਬਾਅਦ ਆ ਯਾਦਾਂ ਰਹਿ ਗਈਆਂ ਆ ਤੇ ਪਰ ਤੁਹਾਡੇ ਵਰਗੇ ਕਾਰੀਗਰ ਹੁਣ ਕਹਿੰਦੇ ਆ ਵੀ ਸਾਹ ਪਾਈ ਜਾਂਦੇ ਫੇਰ ਦੁਬਾਰਾ ਇਹਨਾਂ ਦੇ ਵਿੱਚ।
ਹਾਂਜੀ ਹਾਂਜੀ, ਕਿਉਂਕਿ ਜਦੋਂ ਨਾ ਯਾਨੀ ਕਿ ਸੂਰਜ ਜਿਹੜਾ ਬਣਦਾ ਸੀ, ਉਹ 'ਚ ਸਮਾਨ ਉਹਨਾਂ ਕੋਲ ਕੰਪਨੀ ਕੋਲ ਆਪਦਾ ਨਹੀਂ ਹੈਗਾ, ਬਾਜ਼ਾਰ ਚੋਂ ਇਕੱਠਾ ਕਰਕੇ ਜਿੱਦਾਂ ਸਮਾਨ ਕੋਈ ਜੱਦੀ ਜਾਵੇ ਦੀ ਚੀਜ਼ ਲਾਤੀ ਜਾਂ।
ਹਾਂ। ਅੱਛਾ। ਤੇ ਇਹਦੀ ਏਜੰਸੀ ਕੋਈ ਪੰਜਾਬ ਵਿੱਚ ਵੀ ਰਹੀ ਪਹਿਲਾਂ ਕਿ ਜਾਂ?
ਪੰਜਾਬ 'ਚ ਰਹੀ, ਲੁਧਿਆਣੇ ਵੀ ਰਹੀ, ਪਟਿਆਲੇ ਵੀ ਰਹੀ ਤੇ ਅੰਮ੍ਰਿਤਸਰ ਵੀ ਰਹੀ।
ਓਕੇ। ਤੇ ਹੁਣ ਇਸ ਟਾਈਮ ਕੋਈ ਨਹੀਂ ਹੈ ਨਾ?
ਇਸ ਟਾਈਮ ਇਸ ਟਾਈਮ ਜ਼ਿਆਦਾ ਗੁਜਰਾਤ ਵਿੱਚ ਆ, ਗੁਜਰਾਤ 'ਚ ਬਹੁਤ ਜ਼ਿਆਦਾ ਹੈਗਾ। ਹਾਂਜੀ।
ਠੀਕ ਆ ਜੀ। ਤੇ ਚਲੋ ਇਹ ਆਪਣੇ ਮੋਟਰਸਾਈਕਲ ਬਾਰੇ ਗੱਲਬਾਤ ਹੋ ਗਈ ਤੇ ਸਾਨੂੰ ਜਾਣਕਾਰੀ ਦਿਓ, ਜੇ ਇਸ ਤੋਂ ਇਲਾਵਾ ਲੈਦਾ ਕੋਈ ਹੋਰ ਕਿਸੇ ਤਰ੍ਹਾਂ ਦੇ ਮੋਟਰਸਾਈਕਲ ਨੂੰ ਮੋਡੀਫਾਈ ਕਰਨਾ ਤੇ ਉਹ ਵੀ ਕਰਦੇ ਹਾਂ ਆਪਾਂ?
ਹਾਂਜੀ ਹਾਂਜੀ, ਟੋਟਲ ਆ ਹੁਣੇ ਹੀ ਇੱਕ ਬਾਕਸਰ ਬਣਾ ਕੇ ਦਿੱਤਾ ਸੈਰ ਪਰ, ਬਹੁਤ ਤਗੜਾ ਸੀ ਜੁਗਾੜ।
ਠੀਕ, ਮੋਡੀਫਾਈ ਕੀਤਾ ਉਹ ਵੀ?
ਹਾਂ ਬਿਲਕੁਲ ਐਨ ਹੈਗੀਆਂ ਹੈਗੀਆਂ।
ਠੀਕ ਆ, ਜੇ ਉਹਦੀਆਂ ਫੋਟੋਆਂ ਹੋਈਆਂ ਤਾਂ ਸਾਨੂੰ ਦਿਓ, ਆਪਾਂ ਵੀਡੀਓ ਦੇ ਵਿੱਚ ਜ਼ਰੂਰ ਐਡ ਕਰਾਂਗੇ।
ਹਾਂਜੀ ਹਾਂਜੀ ਹਾਂਜੀ, ਹੈਗੀਆਂ ਜੀ। ਹਾਂਜੀ,
ਤੇ ਤੁਸੀਂ ਹਾਲਤ ਦੇਖ ਕੇ ਟਾਈਮ ਦਿੰਦੇ ਆ ਕਿ ਜਾਂ ਮਤਲਬ ਤੁਹਾਡਾ ਟਾਈਮ ਫਿਕਸ ਆ ਵੀ ਇੰਨੇ ਟਾਈਮ ਦੇ ਵਿੱਚ ਹੀ ਤਿਆਰ ਕਰਕੇ ਦੇਵਾਂਗੇ?
ਕਿਉਂਕਿ ਕਸਟਮਰ ਦੇ ਪੇਮੈਂਟ ਪਾਉਣ 'ਤੇ ਹੁੰਦਾ ਹੈ ਸਾਨੂੰ, ਕਿਉਂਕਿ ਪੇਮੈਂਟ ਸਾਨੂੰ ਅੱਧਿਓਂ ਜ਼ਿਆਦਾ ਐਡਵਾਂਸ ਪਾਉਣੀ ਪੈਂਦੀ।
ਠੀਕ ਆ। ਓਕੇ।
ਹਾਂਜੀ, ਫੇਰ ਗੱਲਬਾਤ ਚੱਲਦੀ ਹੈਗੀ ਆ, ਕਿਉਂਕਿ ਪ੍ਰੋਸੀਜਰ ਬਹੁਤ ਲੰਬਾ ਹੁੰਦਾ ਇਹ।
ਹਾਂ ਹਾਂ।
ਹਾਂਜੀ, ਇਸ ਕਰਕੇ ਟਾਈਮ ਫਿਰ ਜਿਹੜੇ ਸਾਡੇ ਖਰਾਦੀਏ ਆ ਜਾਂ ਰੰਗ ਵਾਲੇ ਆ, ਉਹ ਸਾਡੇ ਸੱਜਣ ਬੇਲੀ ਆ, ਸਾਨੂੰ ਪ੍ਰੋਪਰ ਗਾਈਡੈਂਸ ਸਾਰਾ ਕੁਝ ਵਧੀਆ, ਯਾਨੀ ਕਿ ਟਾਈਮ ਸਿਰ ਸਾਰਾ ਕੁਝ ਕਰਕੇ ਦੇ।
ਹਾਂਜੀ। ਠੀਕ ਆ ਜੀ।
ਹਾਂਜੀ, ਫਿਰ ਸਾਡੀ ਫਿਟਿੰਗ, ਅਸੀਂ ਤਿੰਨ ਜਣੇ ਕੰਮ ਕਰਦੇ ਹਾਂ ਦੁਕਾਨ ਦੇ ਵਿੱਚ, ਔਰ ਸਾਡੀ ਫਿਟਿੰਗ ਜੈਨੂਅਨ ਹੋਊਗੀ ਸਾਰੀ।
ਠੀਕ ਆ ਜੀ।
ਹਾਂਜੀ,
ਤੇ ਹੋਰ ਮਤਲਬ ਜਿੱਦਾਂ ਕਿਸੇ ਨੇ ਲਾਈਟ ਸਿਸਟਮ ਵਗੈਰਾ ਲਵਾਉਣਾ ਹੋਵੇ ਤੇ ਜਾਂ ਵੱਡੇ ਹਾਰਨ ਵਗੈਰਾ, ਉਹ ਵੀ ਆਪਣੇ ਕੋਲ ਅਵੇਲੇਬਲ ਹੈਗੇ ਆ?
ਸਾਰਾ ਕੁਝ ਹੀ। ਹਾਂਜੀ, ਸਾਰਾ ਕੁਝ ਸਾਰਾ ਕੁਝ। ਹਾਂਜੀ,
ਸਾਰਾ ਕੁਛ ਆਪਣੇ ਕੋਲ ਅਵੇਲੇਬਲ ਹੁੰਦਾ ਹੈ, ਹਨਾ, ਜੋ ਅਸੈਸਰੀ ਸਾਰੀਆਂ ਅਵੇਲੇਬਲ ਹੁੰਦੀਆਂ ਆਪਣੇ ਕੋਲ ਬਾਈਕ ਦੀਆਂ।
ਠੀਕ ਆ। ਤੇ ਨਾਲ ਆਪਣੇ ਕਾਰ ਵਾਸ਼ ਦਾ ਵੀ ਆ ਨਾ?
ਕਾਰ ਵਾਸ਼ ਹੈ, ਟਾਇਰ ਪੈਂਚਰਾਂ ਦਾ ਵਾ, ਟਾਇਰ ਨਵੇਂ ਵੀ ਆ।
ਹਾਂਜੀ, ਕਾਰ ਵਾਸ਼ ਵੀ ਹੈਗਾ ਆ, ਵੈਕਿਊਮ ਦਾ ਵੀ ਹੈਗਾ, ਵੈਕਿਊਮ ਦਾ ਵੀ ਹੈਗਾ।
ਹਾਂ, ਵੈਕਮ ਦਾ ਵੀ ਹੈਗਾ ਸਾਰਾ ਕੁਝ।
ਕੋਈ ਫਰੰਟ ਸ਼ੋ ਵਗੈਰਾ, ਬਾਈਕ ਦੀਆਂ ਸ਼ੋ ਜਿਹੜੀਆਂ ਟੁੱਟ ਜਾਂਦੀਆਂ ਆਮ ਹੀ, ਉਹ ਵੀ ਆਪਣੇ ਕੋਲ ਸਾਰੇ ਇੱਕ ਮਾਡਲ ਦੀਆਂ ਅਵੇਲੇਬਲ ਹੁੰਦੀਆਂ।
ਹਾਂ,
ਠੀਕ ਆ ਜੀ।
ਹਾਂਜੀ।
ਕਸਟਮਰ ਨੂੰ ਕਦੇ ਨਹੀਂ ਤੁਰਨਾ ਪੈਂਦਾ, ਸਾਡਾ ਆਪਦਾ ਹੀ ਆ। ਤੁਸੀਂ ਸਾਨੂੰ ਪੈਸੇ ਦੇਣੇ ਦਾ ਆਪਦੀ ਚੀਜ਼ ਲੈ ਜਾਣੀ ਬਣੀ ਬੱਤਰੀ, ਇਹ ਨਹੀਂ ਮੋਢੇ ਚੱਕੋ ਤੇ ਇੱਥੇ ਲੈ ਆਓ, ਉੱਥੇ ਲੈ, ਸਮਾਨ ਕੋਈ ਨਹੀਂ ਇਕੱਠਾ ਕਰਨਾ।
ਜ਼ਿਆਦਾਤਰ ਅਸੀਂ ਓਰੀਜਨਲ ਸਮਾਨ ਹੀ ਵਰਤਦੇ ਹਾਂ, ਦੂਜਾ ਸਮਾਨ ਨਹੀਂ। ਉਹ ਦੂਜੇ ਸਮਾਨ 'ਚ ਕਿਉਂਕਿ ਕੰਪਲੇਂਟ ਬਹੁਤ ਜ਼ਿਆਦਾ ਆਉਂਦੀ ਆ, ਉਹਦਾ ਕਰਕੇ ਅਸੀਂ ਉਹ ਚੀਜ਼ਾਂ ਨਹੀਂ ਵਰਤਦੇ,
ਠੀਕ ਆ।
ਜੈਨੂਅਨ ਪਾਰਟਸ ਜੀ ਸਾਰੇ।
Genuine parts.
ਹਾਂਜੀ ਹਾਂਜੀ ਹਾਂਜੀ।
ਬਿਲਕੁਲ, ਫਾਇਦਾ ਤਾਂ ਤਾਂ ਹੀ ਆ ਅਗਰ ਕਸਟਮਰ ਖੁਸ਼ ਹੋ ਕੇ ਜਾਏਗਾ ਨਾ।
ਆ ਹੁਣ 00 ਸਾਰੀ ਫਿਟਿੰਗ ਹੋਈ ਆ, ਕੋਈ ਦੁਬਾਰਾ ਵੇਖਣ ਦੀ ਲੋੜ ਨਹੀਂ।
ਤੇ ਹੁਣ ਆਪਾਂ ਇਹਦੀ ਸੂਰਜ ਦੀ ਗੱਲ ਕਰੀਏ, ਇਹ ਲਗਭਗ ਹੁਣ ਤੱਕ ਕਿੰਨੇ ਕੁ ਮੋਟਰਸਾਈਕਲ ਤੁਸੀਂ ਤਿਆਰ ਕਰਕੇ ਦੇ ਦਿੱਤੇ ਲੋਕਾਂ ਨੂੰ?
ਹਾਂਜੀ, ਕੋਈ ਬੇਹੱਦ ਪਤਾ ਹੀ ਨਹੀਂ। ਮੇਰੇ ਆਪਣੇ ਵੀ ਬਣਾ ਕੇ ਦਿੱਤੇ ਪਏ, ਬੁਲਟ ਦੀ ਚੈਸੀ ਲੈ ਕੇ ਪੁਰਾਣੀ, ਇੰਜਨ ਓਵਰਹਾਲ ਕਰਕੇ ਪੁਰਾਣਾ, ਜਿੱਦਾਂ ਸਰਦਾਰ ਬਲਕਾਰ ਸਿੰਘ ਮਾਸਟਰ ਕੋ ਬਣਿਆ ਪਿਆ ਇਸ ਵੇਲੇ ਵੀ, ਅਜੇ ਵੀ ਚੱਲਦਾ ਪਿਆ।
ਓਕੇ। ਓਕੇ। ਇੱਥੇ ਪਿੰਡ ਟਿੱਬੇ ਜੀ?
ਹਾਂਜੀ, 72 ਮਾਡਲ ਆ ਉਹ।
ਅੱਛਾ ਅੱਛਾ।
ਹਾਂਜੀ, ਉਹ 'ਚ ਮੈਂ ਚੈਸੀ ਰੱਖੀ, ਉਹਨਾਂ ਲਿਆਂਦਾ ਸੀ ਕਿਤੇ ਪੁਰਾਣਾ, ਉਹਦੇ ਸਾਰਾ ਰੈਡੀ ਕਰਕੇ। ਉਸ ਤੋਂ ਬਾਅਦ ਆ ਹਰਜੀਤ ਠੇਕੇਦਾਰ ਦਾ ਸੀ, ਉਹ ਵੀ ਅਸੀਂ ਇੱਥੇ ਆਪੇ ਬਣਾਇਆ ਸਾਰਾ ਹੀ।
ਠੀਕ ਹੈ ਜੀ।
ਡੌਲਿਆਂ ਦੇ ਪਤਾ ਨਹੀਂ ਕਿੰਨੇ ਮੋਟਰਸਾਈਕਲ ਬਣਾਏ, ਮੱਲਾਂ ਵਾਲੇ ਬਣਾ ਕੇ ਭੇਜੇ, ਨਵਾਂ ਸ਼ਹਿਰ ਭੇਜੇ, ਬੰਗੇ ਭੇਜੇ, ਨਿਹਾਲ ਸਿੰਘ ਵਾਲਾ ਭੇਜੇ, ਮੋਗੇ ਭੇਜੇ।
ਠੀਕ ਹੈ ਜੀ। ਅੱਛਾ। ਠੀਕ ਆ ਜੀ।
ਆਹ ਹੁਣ ਅੰਮ੍ਰਿਤਸਰ ਤੋਂ ਆ ਗਿਆ ਅੱਜ।
ਇਹ ਅੰਮ੍ਰਿਤਸਰ ਜਾਣਾ ਤੇ ਉਹ ਜਿਹੜਾ ਇੱਕ ਮਗਰ ਹੋਰ ਤਿਆਰ ਕਰ ਰਹੇ ਉਹ?
ਹੁਣ ਜਿਹੜਾ ਉਹ ਜਿਹੜਾ ਖੋਲ ਰਹੇ ਆ ਇਸ ਵੇਲੇ, ਉਹ ਡੌਲੇ ਪਿੰਡ ਦਾ ਇੱਥੋਂ ਦਾ।
ਅੱਛਾ, ਆਪਣੇ ਲੋਕਲ ਹੀ ਆ ਫਿਰ।
ਹਾਂਜੀ ਹਾਂਜੀ, ਉਹ ਇਹਦਾ ਦੇਖ ਕੇ ਸਾਰਾ ਕੁਛ, ਇਹਦੀਆਂ ਫੋਟੋਆਂ ਲਾ ਕੇ ਉਹਨਾਂ ਅਮਰੀਕਾ ਪਾਈਆਂ ਆਪਦੇ ਨਿਆਣਿਆਂ ਨੂੰ। ਉਹ ਕਹਿੰਦੇ ਜਾ ਕੇ ਜਿੰਨੇ ਪੈਸੇ ਲੱਗਦੇ ਤੁਸੀਂ ਉੱਥੇ ਦਿਆਲ ਆਟੋ 'ਤੇ ਦੇ ਕੇ ਉਹ ਮੋਟਰਸਾਈਕਲ ਕਰਾਓ ਇਹਨੂੰ ਨਾਲ ਹੀ।
ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ।
ਹਾਂਜੀ
ਤੇ ਬਾਈ ਜੀ, ਮੇਰੇ ਜਿੰਨੇ ਸਵਾਲ ਹੈਗੇ ਮੈਂ ਪੁੱਛ ਲਏ ਆ, ਤੇ ਤੁਸੀਂ ਆਪਣੀ ਦੁਕਾਨ ਦੀ ਇੱਕ ਲੋਕੇਸ਼ਨ ਦੱਸ ਦਿਓ, ਪੂਰਾ ਐਡਰੈਸ ਦੱਸ ਦਿਓ, ਤੇ ਜੇ ਹੋਰ ਹੋਰ ਤੁਸੀਂ ਕੀ ਕੀ ਤਿਆਰ ਕਰਕੇ ਦੱਸਦੇ ਹੋ ਉਹਦੇ ਬਾਰੇ ਵੀ ਜਾਣਕਾਰੀ ਦੇ ਦਿਓ।
ਹਾਂਜੀ ਹਾਂਜੀ। ਆਪਣਾ ਪਿੰਡ ਹੈਗਾ ਜੀ ਟਿੱਬਾ, ਸ਼ੋਪ ਆਪਣੀ ਸੈਦਪੁਰ ਰੋਡ 'ਤੇ ਪੈ ਜਾਂਦੀ ਆ।
ਠੀਕ ਹੈ ਜੀ।
ਠੀਕ ਆ ਜੀ। ਆਪਣੇ ਜ਼ਿਲ੍ਹਾ ਕਪੂਰਥਲੇ ਵਿੱਚ ਪੈ ਜਾਂਦੀ, ਜ਼ਿਲ੍ਹਾ ਕਪੂਰਥਲਾ, ਤਹਿਸੀਲ ਸੁਲਤਾਨਪੁਰ ਲੋਧੀ ਪੈਂਦਾ ਆਪਣਾ।
ਤੇ ਆਪਣਾ ਮੋਬਾਈਲ ਨੰਬਰ ਵੀ ਬੋਲ ਦਿਓ ਨਾਲ।
ਮੇਰਾ ਪਾਪਾ ਦਾ ਮੋਬਾਈਲ ਨੰਬਰ ਹੈ 9815073213 ਤੇ ਮੇਰਾ ਹੈਗਾ ਜੀ 9803839123। ਤੇ ਬਾਕੀ ਆਪਾਂ ਬਾਇਓ ਵਿੱਚ ਆਪਣੀ ID ਭਾਈ ਨੂੰ ਸ਼ੇਅਰ ਕਰਾਂਗੇ, ਉਹਦੀ ਬਾਇਓ ਵਿੱਚ ਵੀ ਸਾਰਾ ਕੰਟੈਕਟ ਨੰਬਰ ਹੈਗਾ ਆਪਣਾ।
ਤੇ ਹੋਰ ਜਿੱਦਾਂ ਤੁਸੀਂ ਮਤਲਬ ਆਪਾਂ ਹੋਰਨਾਂ ਦੀ ਵੀ ਗੱਲ ਕਰ ਲਈ ਆ, ਤੇ ਲਾਈਟ ਸਿਸਟਮ ਵਗੈਰਾ ਜਿਹੜਾ ਤੁਸੀਂ ਉਹ ਇਕੱਲੇ ਮੋਟਰਸਾਈਕਲਾਂ ਤੇ ਲਾਉਂਦੇ ਕਿ ਗੱਡੀਆਂ ਵਗੈਰਾ ਤੇ ਵੀ ਲਾਉਂਦੇ ਆ?
ਇਕੱਲਾ ਬਾਈਕਸ ਦਾ ਹੀ ਆਪਾਂ ਕੰਮ ਕਰਦੇ, bike Two wheeler ਜਿੰਨੇ ਵੀ ਆ ਆਪਾਂ ਉਹਨਾਂ ਦਾ ਸਾਰਿਆਂ ਦਾ ਕੰਮ ਕਰਦੇ।
two vehicle. ਜਿੰਨਾ ਵੀ ਆ।
ਸਕੂਟਰ ਹੋ ਗਏ, ਸਕੂਟੀਜ਼ ਹੋ ਗਈਆਂ, ਸਪੈਸ਼ਲ ਆਪਾਂ BS6 ਦਾ ਵੀ ਕੰਮ ਕਰਦੇ ਆ।
ਓਕੇ।
ਜਿਹੜੀਆਂ ਸੈਂਸਰ ਟਾਈਪ ਆਉਂਦੀਆਂ, ਉਹਨਾਂ ਦਾ ਆਪਾਂ ਸਾਰਾ ਸਿਸਟਮ ਲਿਆ ਕੇ ਰੱਖਿਆ ਹੋਇਆ ਵਾ, ਕੰਪਿਊਟਰਾਈਜ਼ਡ ਉਹਨਾਂ ਦਾ ਸਿਸਟਮ ਆ।
ਸੈਂਸਰ,
ਆਪਾਂ ਸਾਰਾ ਚੈੱਕ ਕਰਕੇ ਇੰਜੈਕਟਰ ਸਿਸਟਮ ਉਹ ਸਾਰਾ ਆਪਾਂ ਰੈਡੀ ਕਰੀਦਾ ਇੱਥੇ।
ਠੀਕ ਆ।
ਹਾਂਜੀ।
ਤੇ ਹੋਰ ਕੋਈ ਤੁਹਾਡੇ ਦਿਮਾਗ ਵਿੱਚ ਕੋਈ ਗੱਲ ਦੱਸਣ ਵਾਲੀ ਹੋਵੇ ਜਿਹੜੀ ਸਾਡੇ ਕੋਲੋਂ ਪੁੱਛਣ ਨੂੰ ਰਹਿ ਗਈ ਹੋਵੇ?
ਮੀਟਰ ਦਿਖਾ ਦਿਓ ਇਹਨਾਂ ਨਾਲ।
ਤੇ ਠੀਕ ਆ ਜੀ, ਇਹ ਸੀ ਜਾਣਕਾਰੀ। ਤੇ ਜੇ ਤੁਸੀਂ ਹੋਰ ਵੀ ਜ਼ਿਆਦਾ ਜਾਣਕਾਰੀ ਲੈਣਾ ਚਾਹੁੰਦੇ ਹੋ, ਆਪਾਂ ਸਕਰੀਨ ਤੇ ਬਾਈ ਹੁਣਾਂ ਦਾ ਨੰਬਰ ਚਲਾ ਦਾਂਗੇ ਤੇ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਆ। ਇਹਨਾਂ ਦੀ ਇੰਸਟਾਗ੍ਰਾਮ ਦੀ ID ਵੀ ਮੈਂਸ਼ਨ ਕਰ ਦਾਂਗੇ। ਤੇ ਦੋਸਤੋ, ਪਤਾ ਲੱਗਿਆ ਸੀ ਜਿਹੜਾ ਬਾਈ ਉਹਨਾਂ ਨੇ ਮੋਟਰਸਾਈਕਲ ਬਾਹਰ ਤਿਆਰ ਕੀਤਾ, ਉਹ ਵੀ ਸੱਜਣ ਤੁਰੇ ਹੋਏ ਆ, ਉਹ ਬਾਈਕ ਲੈਣ ਆ ਰਹੇ ਆ, ਉਹਨਾਂ ਨੇ ਇਹਨਾਂ ਤੋਂ ਬਾਈਕ ਤਿਆਰ ਕਰਵਾਈ ਆ। ਜੇ ਹੋ ਸਕਿਆ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤੇ ਪਰ ਉਦੋਂ ਤੱਕ ਲਈ ਆਪਾਂ ਵੀਡੀਓ the and ਕਰਦੇ ਹਾਂ। ਜੇ ਬਾਈ ਹੁਣੀ ਆ ਗਏ, ਜ਼ਰੂਰ ਉਹਨਾਂ ਨਾਲ ਵੀ ਗੱਲ ਤੁਹਾਡੀ ਕਰਵਾਵਾਂਗੇ। ਤੇ ਦੋਸਤੋ, ਆਪਾਂ ਜਿੱਦਾਂ ਪਹਿਲਾਂ ਗੱਲ ਕੀਤੀ ਸੀਗੀ ਵੀ ਜੇ ਬਾਈਆਂ ਨੇ ਜਿਨ੍ਹਾਂ ਨੇ ਮੋਟਰਸਾਈਕਲ ਤਿਆਰ ਕਰਵਾਇਆ, ਤੇ ਆਪਾਂ ਉਹਨਾਂ ਤੋਂ ਵੀ ਇਹਦੇ ਬਾਰੇ ਕੁਝ ਜਾਣਕਾਰੀ ਲਵਾਂਗੇ। ਤੇ ਉਹ ਬਾਈ ਹੁਣੀ ਆ ਚੁੱਕੇ ਆਪਣੇ ਨਾਲ। ਭਾਜੀ, ਸਵਾਗਤ ਆ ਜੀ ਤੇ ਧੰਨਵਾਦ, ਪਹਿਲਾਂ ਤੁਸੀਂ ਸਾਨੂੰ ਪੁਰਾਣੇ ਮੋਟਰਸਾਈਕਲ ਦੇ ਦਰਸ਼ਨ ਕਰਵਾਏ ਆ। ਤੇ ਸੰਗਤਾਂ ਨੂੰ ਇਹ ਦੱਸ ਦਿਓ ਜੀ, ਇਹ ਕਿੰਨਾ ਮਾਡਲ ਹੈਗਾ ਇਹ ਵਾਲਾ?
ਇਹ ਜੀ 97 ਮਾਡਲ ਆ।
ਠੀਕ ਆ ਜੀ।
ਇਹ ਮੈਂ 97 ਚ ਲਿਆ ਸੀ।
ਠੀਕ ਆ ਜੀ।
ਤੇ ਉਦੋਂ ਨਾਲ ਛਿੱਕਾ ਮਿਲਦਾ ਸੀ।
ਓਕੇ।
ਫਿਰ ਉਦੋਂ ਮਗਰੋਂ ਇਹਨੂੰ ਮੈਂ ਉਦੋਂ ਤੋਂ ਚਲਾਉਂਦਾ ਹੀ ਆਇਆ।
ਠੀਕ ਆ ਜੀ।
ਬਹੁਤ ਹੀ ਜ਼ਿਆਦਾ ਮੈਂ ਚਲਾਇਆ।
ਤੇ ਹੁਣ ਮਤਲਬ ਇਹ ਮੋਡੀਫਾਈ ਕਰਾਉਣ ਤੋਂ ਪਹਿਲਾਂ ਇਹ ਖੜਾ ਵੀ ਰਿਹਾ ਘਰੇ ਕਿ ਜਾਂ?
ਖੜਾ ਰਿਹਾ।
ਇਹ ਕਿੰਨੇ ਸਾਲ ਖੜਾ ਰਿਹਾ?
3 ਸਾਲ।
3 ਸਾਲ।
ਹਾਂਜੀ।
ਤੇ ਮੁੜ ਕੇ ਕਿਵੇਂ ਮਨ ਵਿੱਚ ਖਿਆਲ ਆਇਆ ਵੀ ਇਹਨੂੰ
ਮਨ ਵਿੱਚ ਇਹ ਬਾਪੂ ਨੇ ਬੜੇ ਸ਼ੌਂਕ ਨਾਲ ਲੈ ਕੇ ਦਿੱਤਾ ਸੀ।
ਠੀਕ ਆ ਜੀ।
ਉਦੋਂ 1 ਕਿੱਲਾ ਜ਼ਮੀਨ ਆਉਂਦੀ ਜਦੋਂ ਮੈਂ ਮੋਟਰਸਾਈਕਲ ਲਿਆ ਏ।
ਠੀਕ ਆ ਜੀ।
ਤੇ ਮੈਂ ਕਿਹਾ ਨਹੀਂ, ਮੈਂ ਮੋਟਰਸਾਈਕਲ ਡੀਜ਼ਲ ਵੇਖ ਆਇਆ ਤੇ ਮੈਂ ਕਿਹਾ ਮੈਂ ਇਹੋ ਲੈਣਾ।
ਅੱਛਾ ਅੱਛਾ।
ਉਹਨਾਂ ਨੇ ਮੈਨੂੰ ਕਿਹਾ ਚੱਲ ਲੈ ਲਓ। ਮੈਂ ਫਿਰ ਇਹਨੂੰ ਬਹੁਤ ਚਲਾਇਆ, ਬੜਾ ਇਹਦੇ ਤੋਂ ਕੰਮ ਲਿਆ।
ਠੀਕ ਆ ਜੀ।
ਇਹਨੇ ਮੇਰੇ ਬਹੁਤ ਜ਼ਿਆਦੀਆਂ ਤਰੱਕੀ ਕਰੀ ਹੈ।
ਤੁਹਾਨੂੰ ਜਿੱਦਾਂ ਦੁਬਾਰਾ ਤੁਹਾਡਾ ਦਿਲ ਕੀਤਾ, ਵੈਸੇ ਵੀ ਕੋਈ ਤੁਹਾਡੀ ਮਨ ਵਿੱਚ ਕੋਈ ਚੀਜ਼ ਆਈ ਹੋਵੇ ਇਹਦੇ ਵਿੱਚ, ਮੋਟਰਸਾਈਕਲ ਵਿੱਚ ਕੀ ਖਾਸ ਹੈ ਐਡੀ ਚੀਜ਼ ਆ?
ਇਹ ਚ ਖਾਸ ਹੈ ਜੀ, ਇਹ ਡੀਜ਼ਲ ਦਾ, ਇਹ ਐਵਰੇਜ ਇਹਦੀ ਬਹੁਤ ਜ਼ਿਆਦੀ ਆ।
ਠੀਕ ਆ ਜੀ।
ਦੂਜੇ ਮੋਟਰਸਾਈਕਲਾਂ ਨਾਲੋਂ ਇਹ ਦੂਣਾ ਹੀ ਚੱਲ ਜਾਂਦਾ।
ਠੀਕ ਆ।
ਹਾਂਜੀ।
ਤੇ ਹੁਣ ਦਾ ਇਹ 'ਤੇ ਲਗਭਗ ਕਿੰਨਾ ਖਰਚਾ ਆ ਗਿਆ ਤੁਹਾਡਾ?
ਇਹ ਤੇ ਜੀ 1,07,000 ਰੁਪਈਆ ਖਰਚਾ।
ਅੱਛਾ ਅੱਛਾ ਅੱਛਾ।
ਹਾਂਜੀ।
ਤੇ ਮੈਂ ਇਹਨੂੰ ਦੁਪਹਿਰੇ ਵੀ ਵੇਖ ਕੇ ਗਿਆ ਸੀਗਾ ਤੇ ਜਿਸ ਹਿਸਾਬ ਨਾਲ ਇਹਦੀ ਤਿਆਰੀ ਆ, ਮੋਡੀਫਿਕੇਸ਼ਨ ਭਾਜੀ ਹੁਣਾਂ ਨੇ ਕੀਤੀ ਆ, ਮੈਨੂੰ ਤਾਂ ਬਹੁਤ ਵਧੀਆ ਲੱਗੀ ਆ। ਤਾਂ ਤੁਹਾਨੂੰ ਇਹਨਾਂ ਦਾ ਕੰਮ ਕਿਵੇਂ ਲੱਗਾ ਭਾਈ ਹੁਣਾਂ ਦਾ?
ਮੈਨੂੰ ਇਹਨਾਂ ਦਾ ਕੰਮ ਬਹੁਤ ਵਧੀਆ ਲੱਗਾ ਜੀ। ਇਹਨਾਂ ਮੇਰੇ ਕੋਲ 1.5 ਮਹੀਨੇ ਆਇਆ ਕਿਹਾ ਸੀ ਦੇਵਾਂਗੇ, ਤੇ ਪਰ ਇੱਕ ਮਹੀਨੇ 'ਚ ਨਾ ਤੇ ਇੱਕ ਮਹੀਨਾ 4-5 ਦਿਨ 'ਚ ਮੈਨੂੰ ਦੇ ਦਿੱਤਾ, ਕਿਉਂਕਿ ਇਹਨਾਂ ਨੇ ਟਾਈਮ ਵੱਧ ਮੰਗਿਆ ਸੀ, ਪਰ ਇਹਨਾਂ ਫਿਰ ਵੀ ਮੈਨੂੰ ਮੇਰੇ ਟਾਈਮ 'ਤੇ ਪੂਰਾ ਬਰਾਬਰ।
ਅੱਛਾ ਅੱਛਾ, ਟਾਈਮ ਤੋਂ ਪਹਿਲਾਂ ਤੁਹਾਨੂੰ ਦੇ ਦਿੱਤਾ ਨਾ।
ਹਾਂਜੀ ਹਾਂਜੀ ਹਾਂਜੀ।
ਤੇ ਤੁਹਾਡਾ ਸੰਪਰਕ ਕਿੱਦਾਂ ਹੋਇਆ ਬਾਈ ਹੁਣਾਂ ਨਾਲ?
ਸੰਪਰਕ ਮੈਂ ਇੱਥੇ ਆਇਆ ਸੁਲਤਾਨਪੁਰ ਗੋਭੀ ਪਨੀਰ ਲੈਣਾ।
ਠੀਕ ਆ ਜੀ।
ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਯਾਰ ਇੱਥੇ ਸੁਲਤਾਨਪੁਰ ਦੇ ਲਾਗੇ ਟਿੱਬਾ ਟਿੱਬਾ ਕੋਈ ਆਈਦਾ?
ਓਕੇ।
ਤੇ ਉਹ ਆਂਦਾ ਮੈਨੂੰ ਤਾਂ ਪਤਾ ਨਹੀਂ ਆ, ਤੇ ਮੈਂ ਪੁੱਛ ਲਊਂਗਾ।
ਹਾਂ ਹਾਂ
ਮੈਂ ਉਹਨੂੰ ਦੋ ਵਾਰੀ ਫੋਨ ਕੀਤਾ, ਮੈਂ ਕਿਹਾ ਯਾਰ ਤੂੰ ਮੈਨੂੰ ਦੱਸਿਆ ਨਹੀਂ ਆ, ਇਹਦੇ ਨਾਲ ਤਾਂ ਮੈਂ ਤੈਨੂੰ ਨੰਬਰ ਲੈ ਜਾਂਦਾ।
ਹਾਂ।
ਫਿਰ ਮੈਂ ਕਿਹਾ ਤੂੰ ਓਰੀਜਨਲ ਬੰਦਾ ਵਾ, ਤੂੰ ਨਹੀਂ ਸਾਡੀ ਕਦਰ ਕੀਤੀ ਵੀ ਮੇਰੇ ਕੋਲ ਨੰਬਰ ਮੰਗਿਆ ਤੇ ਮੈਂ ਨੰਬਰ ਦੇਵਾਂ, ਅਸੀਂ ਏਡੀ ਦੂਰ ਤੈਨੂੰ ਆਣ ਕੇ ਪੈਸੇ ਵਟਾਏ ਗਏ ਆ।
ਓਕੇ। ਹਾਂ। ਓਕੇ।
ਉਹਨੇ ਫਿਰ ਸਾਡੇ ਕੋਲ ਨੰਬਰ ਦਿੱਤਾ ਲੈ ਕੇ ਭਾਈ ਦਿਆਲ ਦਾ। ਮੈਂ ਫਿਰ ਫੋਨ ਕੀਤਾ ਨਾ ਰਾਤ, ਇਹ ਆਂਦੇ ਭਾਜੀ, ਇਹਨਾਂ ਫਿਰ ਮੈਨੂੰ ਰਸਤਾ ਦੱਸਿਆ ਵੀ ਇੱਥੋਂ ਆਇਆ ਜੋ ਰਸਤੇ ਦੱਸ ਗਏ, ਫਿਰ ਪਹੁੰਚ ਗਏ ਇੱਥੇ, ਜਿਪਸੀ ਲੱਦ ਕੇ ਲਿਆਏ ਇਹਨੂੰ।
ਓਕੇ। ਹਾਂ। ਠੀਕ ਆ ਜੀ। ਹਾਂ।
ਤੇ ਮੈਂ ਇਹ ਮੋਟਰਸਾਈਕਲ ਅਨੰਦਪੁਰ ਸਾਹਿਬ 80 ਰੁਪਈਏ ਚੋਂ ਮੁੜਦਾ ਰਿਹਾ।
ਅੱਛਾ, ਪਹਿਲੇ ਸਮੇਂ 'ਚ 80 ਰੁਪਏ 'ਚ।
ਹਾਂ, ਪਹਿਲੇ ਸਮੇਂ 'ਚ 80 ਰੁਪਏ 'ਚ ਮੈਂ ਤੇ ਮੇਰੇ ਪਿਤਾ ਜੀ ਦੋਵੇਂ ਜਾਂਦੇ ਆ 2-4 ਵਜੇ ਸਾਰਾ ਘੁੰਮ ਘੰਮ ਕੇ, ਤੇ 80 ਰੁਪਏ ਦਾ ਤੇਲ ਇੱਥੋਂ ਪਾ ਕੇ ਨਾ ਆਉਂਦੇ 80 ਰੁਪਏ ਤੇਲ ਖਾਂਦਾ ਸੀ।
ਠੀਕ ਆ ਜੀ। ਠੀਕ ਆ।
ਆ ਉਦੋਂ ਡੀਜ਼ਲ ਸਵਾਲਾ ਬੜਾ ਸੀ, ਤੇ ਉਹ ਕਰਨਾ ਫਿਰ 80 ਰੁਪਈਆਂ ਦਾ ਤੇਲ ਬੜਾ ਆਉਂਦਾ ਸੀ।
ਹੂੰ ਹੂੰ।
ਤੇ ਫਿਰ ਇਹ ਕਿਲੋਮੀਟਰ ਕਰਦਾ ਵਾ ਘੰਟਿਆਂ ਦੇ ਹਿਸਾਬ ਨਾਲ, ਦੂਜੇ ਕਰਦੇ ਆ ਕਿਲੋਮੀਟਰ ਟਾਇਰਾਂ ਦੇ ਹਿਸਾਬ ਨਾਲ ਐਵਰੇਜ ਦਿੰਦੇ, ਇਹ ਘੰਟਿਆਂ ਨਾਲ ਦਿੰਦਾ।
ਠੀਕ ਆ। ਹਾਂ, ਘੰਟੇ ਵਾਲੇ ਹਿਸਾਬ ਨਾਲ। ਠੀਕ ਆ।
ਹਾਂ, ਇਹ ਘੰਟਿਆਂ ਦੇ ਹਿਸਾਬ ਨਾਲ ਇਹਦੀ ਐਵਰੇਜ ਬਹੁਤ ਜ਼ਿਆਦਾ ਸੀ, ਤੇ ਮੇਰਾ ਬਹੁਤ ਖਰਚਾ ਬਚਦਾ ਰਿਹਾ।
ਹੂੰ ਹੂੰ ਹੂੰ।
ਹੁਣ ਫਿਰ ਮੇਰਾ ਮਨ ਕੀਤਾ, ਮੈਂ ਯਾਰ ਇੱਕ ਵਾਰੀ ਇਹਨੂੰ ਫਿਰ ਤਿਆਰ ਕਰੀਏ ਆਪਣੀ ਜ਼ਿੰਦਗੀ 'ਚ।
ਠੀਕ ਆ ਜੀ।
ਬਾਪੂ ਨੇ ਲੈ ਕੇ ਤਾਂ ਇਹ ਯਾਦ ਜੁੜੀ ਆ।
ਹਾਂ, ਯਾਦਾਂ ਜੁੜੀਆਂ ਹੋਈਆਂ ਪਰ। ਹਾਂ, ਤੇ ਜਿਵੇਂ ਪਹਿਲਾਂ ਘਰੇ ਹਾਲਤ ਵਿੱਚ ਖੜਾ ਸੀਗਾ, ਤੂੜੀ ਤੁਸੀਂ ਦੱਸਿਆ ਵੀ ਤੂੜੀ ਚੋਂ ਦੱਬਿਆ ਹੋਇਆ ਕੱਢਿਆ ਇਹ, ਤੁਹਾਨੂੰ ਲੱਗਦਾ ਸੀਗਾ ਵੀ ਇਹ ਮਤਲਬ ਚੱਲਣ ਦੀ ਹਾਲਤ ਵਿੱਚ ਹੋ ਜਾਊਗਾ?
ਤੂੜੀ 'ਚ ਇਸ ਤਰ੍ਹਾਂ ਹੀ, ਨਹੀਂ ਨਹੀਂ ਪਤਾ ਤੂੜੀ ਵਿੱਚ ਇਸ ਤਰ੍ਹਾਂ ਹੀ, ਮੈਂ ਨਾ ਬੇਟੇ ਮੇਰੇ ਆਂਦੇ ਸੀ ਵੀ ਅਸੀਂ ਨਹੀਂ ਚਲਾਉਣਾ ਇਹਨੂੰ, ਉਹਨਾਂ ਮੋਟਰਸਾਈਕਲ ਬੁਲਟ ਲਿਆ ਦੂਜਾ, ਤੇ ਮੈਂ ਕਿਹਾ ਜੇ ਤੁਸੀਂ ਨਹੀਂ ਚਲਾਉਣਾ ਤਾਂ ਮੈਂ ਵੀ ਨਹੀਂ ਚਲਾਉਣਾ।
ਅੱਛਾ। ਹਾਂ ਹਾਂ ਹਾਂ।
ਤੇ ਮੈਂ ਕਿਹਾ ਤੁਸੀਂ ਆਂਦੇ ਚਲਾਉਣਾ ਨਹੀਂ, ਮੈਨੂੰ ਕਹਿੰਦੇ ਚੰਗਾ ਨਹੀਂ ਲੱਗਦਾ, ਮੈਲਾ ਮੁਲਾ ਆਇਆ ਹੋਣਾ ਨਾ, ਠੋਕ ਠੋਕ ਦੀ ਆਵਾਜ਼ ਆਉਂਦੀ ਆ।
ਅੱਛਾ ਅੱਛਾ। ਹਾਂ। ਅੱਛਾ।
ਮੈਂ ਕਿਹਾ ਯਾਰ ਮੈਂ ਤੇ ਅੰਦਰ ਲਾਤਾ ਤੂੜੀ ਵਾਲੇ, ਉੱਥੇ ਤੂੜੀ ਸੁੱਟਦੇ ਰਹੇ।
ਓਕੇ।
ਉੱਥੇ ਮੁੜ ਕੇ ਐਰ ਕੀ ਤੂੜੀ ਦੇ ਕੱਢਣ ਡਿਆ, ਮੈਂ ਬੰਦਾ ਤੂੜੀ ਪਰੇ ਕਰੀਏ, ਇਹ ਥੱਲੇ ਜੋ ਨਿਕਲਿਆ, ਮੈਂ ਕੱਢੋ ਯਾਰ ਬਾਹਰ ਇਹਨੂੰ, ਮੈਂ ਖੜਨਾ ਹੀ ਖੜਨਾ ਜਿੱਥੇ ਮਰਜ਼ੀ ਮੈਨੂੰ ਖੜਨਾ ਪਵੇ।
ਹਾਂ। ਅੱਛਾ।
ਫਿਰ 6 ਮਹੀਨੇ ਬਾਹਰ ਖੜਾ ਰਿਹਾ, ਮੈਨੂੰ ਮਿਸਤਰੀ ਨਹੀਂ ਕੋਈ ਲੱਭਾ। ਉਹ ਸਾਡੇ ਬੰਨੇ ਉੱਧਰ ਕੋਈ ਮਿਸਤਰੀ ਇਹਦਾ ਕੰਮ ਨਹੀਂ ਕਰਦਾ।
ਠੀਕ ਆ। ਓਕੇ।
ਮੈਂ ਬੜਿਆਂ ਨੂੰ ਪੁੱਛਦਾ ਰਿਹਾ, ਜਾਂ ਤਰਨ ਤਾਰਨ ਗਿਆ, ਖੰਨੇ ਵਾਲਿਆਂ ਨੂੰ ਫੋਨ ਕੀਤਾ, ਉਹ ਕਹਿੰਦੇ ਅਸੀਂ ਪੈਟਰੋਲ ਕਰਦੇ ਹਾਂ, ਡੀਜ਼ਲ ਨਹੀਂ ਕਰਦੇ, ਫਲਾਨੀ ਚੀਜ਼ ਕਿਤੇ ਕਰਾ ਲਓ, ਢਿੰਗੜੀ ਕਿਤੋਂ।
ਹਾਂ ਹਾਂ। ਓਕੇ। ਹਾਂ ਹਾਂ ਹਾਂ। ਠੀਕ ਆ ਜੀ।
ਮੈਂ ਇੰਨਾ ਸਾਡੇ ਕੋਲ ਸਮਾਂ ਨਹੀਂ ਹੈਗਾ।
ਓਕੇ।
ਅਸੀਂ ਫਿਰ ਇਸ ਕਰਕੇ ਭਾਈ ਦਿਆਲ ਦਾ ਦੱਸਿਆ, ਪਰ ਇਹਨਾਂ ਨੇ ਇਸ ਵੇਲੇ ਬਹੁਤ ਹੀ ਵਧੀਆ ਸ਼ੋਅ ਬਣਾਈ ਇਹਦੀ, ਬਾਕੀ ਹੁਣ ਚੱਲੂਗਾ ਜਾ ਕੇ ਤੇ।
ਠੀਕ। ਹੂੰ। ਤੇ ਤੁਸੀਂ ਇਹਨੂੰ ਜਿਪਸੀ ਤੇ ਲੈ ਕੇ ਆਏ ਸੀਗੇ, ਹੁਣ ਮੈਂ ਵੇਖਿਆ ਤੁਸੀਂ ਟਰਾਈ ਲੈ ਕੇ ਆਏ ਹੋ ਉੱਧਰੋਂ ਮੋਟਰਸਾਈਕਲ ਤੇ।
ਹਾਂਜੀ ਹਾਂਜੀ ਹਾਂਜੀ।
ਤੁਹਾਨੂੰ ਲੱਗਦਾ ਵੀ ਉਹੀ ਪਹਿਲਾ ਮੋਟਰਸਾਈਕਲ ਹੀ ਆ ਜਿਹੜਾ ਤੂੜੀ 'ਚੋਂ ਕੱਢਿਆ?
ਨਹੀਂ, ਇਹ ਮੈਨੂੰ ਤੇ ਉਸ ਤਰ੍ਹਾਂ ਲੱਗਦਾ ਵੀ ਜਿਸ ਤਰ੍ਹਾਂ ਮੈਂ 97 ਵਿੱਚ ਲਿਆ, ਉਸ ਤਰ੍ਹਾਂ ਹੀ ਜਾਪਦਾ। ਜੋ ਮੈਂ 97 ਚ ਲਿਆ ਹਾਂ, ਉਹ ਕੰਡੀਸ਼ਨ ਆ।
ਠੀਕ ਆ ਜੀ। ਠੀਕ ਆ ਜੀ।
ਹਾਂਜੀ।
ਤੇ ਬਾਕੀ ਕੰਮਕਾਰ ਤੋਂ ਖੁਸ਼ ਆ ਤੁਸੀਂ? ਟਰਾਈ ਲਈ ਵਧੀਆ ਲੱਗਾ ਸਾਰਾ?
ਬਹੁਤ ਵਧੀਆ ਲੱਗਾ ਜੀ, ਬਹੁਤ ਵਧੀਆ।
ਤੇ 10 ਚੋਂ ਕਿੰਨੇ ਨੰਬਰ ਦਵੋਗੇ ਭਾਜੀ ਹੁਣਾਂ ਨੂੰ ਤੁਸੀਂ?
ਮੈਂ ਤੇ 10 ਚੋਂ 11 ਦਊਂਗਾ, ਕਿਉਂਕਿ ਪੈਸੇ ਤੇ ਹਰ ਚੀਜ਼ ਦੇ ਲੱਗਣੇ ਆ, ਪਰ ਰੂਹ ਤਾਂ ਖੁਸ਼ ਹੋਵੇ ਲਾਇਆਂ ਦੀ।
ਠੀਕ ਆ ਜੀ। ਹਾਂ, ਬਿਲਕੁਲ ਬਿਲਕੁਲ। ਠੀਕ ਆ ਜੀ, ਬਾਈ ਹੁਣਾਂ ਦੀ ਪੂਰੀ ਤਸੱਲੀ ਆ ਦਿਆਲ ਆਟੋ ਵਰਕਸ ਤੋਂ ਕੰਮ ਕਰਵਾ ਕੇ। ਤੇ ਅਸੀਂ ਵੀ ਆਪਣੇ ਜਿਹੜੀ ਆਡੀਅੰਸ ਦੇਖ ਰਹੀ ਆ ਉਹਨਾਂ ਨੂੰ ਬੇਨਤੀ ਕਰਦੇ ਆ, ਅਗਰ ਤੁਹਾਡੀ ਵੀ ਕੋਈ ਘਰੇ ਪੁਰਾਣਾ ਵਾਹਨ ਖੜਾ ਆ, ਤੁਹਾਡੇ ਉਹਨੂੰ ਚਲਾਉਣ ਦੀ ਇੱਛਾ ਆ ਨਵੇਂ ਜ਼ਮਾਨੇ ਦੇ ਹਿਸਾਬ ਨਾਲ, ਇਹਨਾਂ ਨਾਲ ਸੰਪਰਕ ਕਰੋ। ਨੰਬਰ ਸਕਰੀਨ ਤੇ ਚਲਾ ਦਾਂਗੇ ਤੇ ਸੰਪਰਕ ਕਰਕੇ ਇਹਨਾਂ ਕੋਲ ਮੋਡੀਫਾਈ ਕਰਵਾ ਕੇ ਤੇ ਫਿਰ ਚਲਾ ਕੇ ਦੇਖੋ। ਠੀਕ ਆ ਜੀ, ਮਿਲਦੇ ਆ ਜੀ ਅਗਲੀ ਵੀਡੀਓ ਦੇ ਵਿੱਚ ਨਵੇਂ ਟੌਪਿਕ ਤੇ ਨਵੀਂ ਜਗ੍ਹਾ ਦੇ ਨਾਲ। ਧੰਨਵਾਦ, ਤਾਂ ਉਦੋਂ ਤੱਕ ਲਈ ਰੱਬ ਰਾਖਾ।
ਵਾਹਿਗੁਰੂ।